ਕਿਹੜੀ Insurance ਕਰਾਉਣ ਦੇ ਨਾਲ ਤੁਹਾਨੂੰ ਹੋਵੇਗਾ ਫਾਇਦਾ, ਜਾਣੋ ਇਸ ਪੂਰੀ ਰਿਪੋਰਟ ਦੇ ਵਿੱਚ ਤੇ ਕਰ ਦਿਓ ਅੱਗੇ ਵੀ ਸ਼ੇਅਰ। ਜੀ ਹਾਂ, ਅੱਜਕੱਲ ਬਹੁਤੇ ਲੋਕ ਟਰਮ ਇੰਸ਼ੋਰੈਂਸ ਅਤੇ ਲਾਈਫ ਇੰਸ਼ੋਰੈਂਸ ਨੂੰ ਲੈ ਕੇ ਕਾਫੀ ਦੁਚਿੱਤੀ ਦੇ ਵਿੱਚ ਰਹਿੰਦੇ ਨੇ ਕਿ ਕਿਹੜਾ ਇੰਸ਼ੋਰੈਂਸ ਲੈਣਾ ਵਧੀਆ ਹੋਵੇਗਾ, ਕਿਹੜੇ ਦੇ ਵਿੱਚ ਜ਼ਿਆਦਾ ਫਾਇਦਾ ਹੋਵੇਗਾ। ਤਾਂ ਦੱਸ ਦਈਏ, ਇਸ ਪੂਰੀ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਵੀ ਇਹਨਾਂ ਦੋਵਾਂ ਦੇ ਵਿੱਚੋਂ ਆਪਣੇ ਦੇ ਲਈ ਕੋਈ ਵਧੀਆ ਇੰਸ਼ੋਰੈਂਸ ਨਹੀਂ ਚੁਣ ਸਕਦੇ, ਤਾਂ ਤੁਹਾਡੇ ਲਈ ਇਹਨਾਂ ਦੋਵਾਂ ਇੰਸ਼ੋਰੈਂਸ ਦੇ ਵਿੱਚ ਫਰਕ ਨੂੰ ਸਮਝਣਾ ਬੇਹੱਦ ਹੀ ਜ਼ਰੂਰੀ ਹੈ ਕਿ ਰਿਟਰਨ ਦੇ ਲਿਹਾਜ਼ ਦੇ ਨਾਲ ਦੋਵਾਂ ਇੰਸ਼ੋਰੈਂਸ ਦੇ ਵਿੱਚ ਅੰਤਰ ਦੇਖਿਆ ਜਾਂਦਾ ਹੈ। ਤਾਂ ਆਓ ਇਸ ਪੂਰੀ ਵੀਡੀਓ ਵਿੱਚ ਜਾਣਦੇ ਹਾਂ ਕਿ ਤੁਹਾਡੇ ਲਈ ਕਿਹੜੀ ਜ਼ਿਆਦਾ ਫਾਇਦੇਮੰਦ ਹੋਵੇਗੀ। ਤਾਂ ਦੱਸ ਦਈਏ ਕਿ ਟਰਮ ਇੰਸ਼ੋਰੈਂਸ ਇੱਕ ਲਾਈਫ ਇੰਸ਼ੋਰੈਂਸ ਹੈ, ਜਿਸ ਦੇ ਵਿੱਚ ਕਵਰ ਇੱਕ ਨਿਸ਼ਚਿਤ ਸਮੇਂ ਦੇ ਲਈ ਉਪਲਬਧ ਹੈ। ਤਾਂ ਜੇਕਰ ਟਰਮ ਇੰਸ਼ੋਰੈਂਸ ਦੌਰਾਨ ਇੰਸ਼ੋਰੈਂਸ ਲੈਣ ਵਾਲੇ ਵਿਅਕਤੀ ਦੇ ਨਾਲ ਕੋਈ ਵੱਡੀ ਮੁਸੀਬਤ ਵਾਪਰਦੀ ਹੈ, ਤਾਂ ਪਰਿਵਾਰ ਦੇ ਮੈਂਬਰਾਂ ਚੋਂ ਨਾਮਜ਼ਦ ਵਿਅਕਤੀ ਨੂੰ ਪੈਸਾ ਮਿਲਦਾ ਹੈ। ਤਾਂ ਇਹ ਇੱਕ ਨਿਸ਼ਚਿਤ ਰਕਮ ਹੁੰਦੀ ਹੈ। ਟਰਮ ਇੰਸ਼ੋਰੈਂਸ ਦੇ ਪ੍ਰੀਮੀਅਮ ਦਾ ਭੁਗਤਾਨ ਹਰ ਸਾਲ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਟਰਮ ਇੰਸ਼ੋਰੈਂਸ ਦੇ ਪ੍ਰੀਮੀਅਮ ਦਾ ਭੁਗਤਾਨ ਮਾਸਿਕ, ਤਿਮਾਹੀ, ਛਿਮਾਹੀ ਜਾਂ ਸਾਲਾਨਾ ਆਧਾਰ ਦੇ ਉੱਤੇ ਵੀ ਕੀਤਾ ਜਾ ਸਕਦਾ ਹੈ। ਤਾਂ ਟਰਮ ਇੰਸ਼ੋਰੈਂਸ ਖਤਮ ਹੋਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਕੋਈ ਰਿਟਰਨ ਉਪਲਬਧ ਨਹੀਂ ਹੁੰਦਾ। ਤਾਂ ਉੱਥੇ ਹੀ ਲਾਈਫ ਇੰਸ਼ੋਰੈਂਸ ਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਕਿ ਟਰਮ ਇੰਸ਼ੋਰੈਂਸ ਦੇ ਮੁਕਾਬਲੇ ਲਾਈਫ ਇੰਸ਼ੋਰੈਂਸ ਨੂੰ ਨਿਵੇਸ਼ ਦੇ ਲਈ ਚੰਗਾ ਮੰਨਿਆ ਜਾਂਦਾ ਹੈ। ਇਸ ਇੰਸ਼ੋਰੈਂਸ 'ਚ ਤੁਹਾਨੂੰ ਲਾਈਫ ਕਵਰ ਦੇ ਨਾਲ ਨਿਵੇਸ਼ ਦਾ ਲਾਭ ਮਿਲਦਾ ਹੈ। ਅਜਿਹੇ ਦੇ ਵਿੱਚ ਜੇਕਰ ਇੰਸ਼ੋਰੈਂਸ ਲੈਣ ਵਾਲੇ ਵਿਅਕਤੀ ਦੀ ਇੰਸ਼ੋਰੈਂਸ ਦੇ ਦੌਰਾਨ ਮੌਤ ਹੋ ਜਾਂਦੀ ਹੈ ਜਾਂ ਫਿਰ ਕੋਈ ਹਾਦਸਾ ਹੋ ਜਾਂਦਾ ਹੈ, ਤਾਂ ਮੌਤ ਲਾਭ ਦੱਸ ਦਈਏ ਕਿ ਇਸ ਦਾ ਜਿਹੜਾ ਕਿ ਲਾਭ ਹੈ, ਉਹ ਨਿਵੇਸ਼ ਕੀਤੀ ਰਕਮ ਦੇ ਉੱਤੇ ਵਿਆਜ ਦੇ ਸਮੇਤ ਪਰਿਵਾਰ ਦੇ ਮੈਂਬਰਾਂ ਚੋਂ ਨਾਮਜ਼ਦ ਵਿਅਕਤੀ ਨੂੰ ਦਿੱਤਾ ਜਾਂਦਾ ਹੈ। ਤਾਂ ਲਾਈਫ ਇੰਸ਼ੋਰੈਂਸ ਪੂਰੀ ਹੋਣ ਦੇ ਉੱਤੇ ਪਰਿਪੱਕਤਾ ਵਜੋਂ ਨਿਵੇਸ਼ ਕੀਤੀ ਰਕਮ ਦੇ ਨਾਲ ਵਿਆਜ ਦਾ ਭੁਗਤਾਨ ਵੀ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਲਾਈਫ ਇੰਸ਼ੋਰੈਂਸ ਤੇ ਟਰਮ ਇੰਸ਼ੋਰੈਂਸ ਦੇ ਵਿੱਚ ਇਹ ਫਰਕ ਸੀਗਾ। ਤਾਂ ਦੱਸ ਦਈਏ ਕਿ ਦੋਵੇਂ ਇੰਸ਼ੋਰੈਂਸ ਦੇ ਵਿੱਚ ਬੀਮੇ ਦੀ ਮਿਆਦ ਦੇ ਦੌਰਾਨ ਕਿਸੇ ਦੁਰਘਟਨਾ ਦੀ ਸਥਿਤੀ 'ਚ ਬੀਮਾ ਯੁਕਤ ਵਿਅਕਤੀ ਨੂੰ ਜਿਹੜਾ ਕਿ ਮੌਤ ਦਾ ਲਾਭ ਮਿਲਦਾ ਹੈ। ਤਾਂ ਵੈਸੇ ਤਾਂ ਟਰਮ ਇੰਸ਼ੋਰੈਂਸ ਅਤੇ ਲਾਈਫ ਇੰਸ਼ੋਰੈਂਸ 'ਚ ਅੰਤਰ ਸਿਰਫ ਇੰਨਾ ਹੀ ਹੈ ਕਿ ਰਿਟਰਨ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਤਾਂ ਲਾਈਫ ਇੰਸ਼ੋਰੈਂਸ ਪ੍ਰੀਮੀਅਮ ਦੇ ਉੱਤੇ ਰਿਟਰਨ ਪ੍ਰਦਾਨ ਕਰਦਾ ਹੈ, ਜਦਕਿ ਟਰਮ ਇੰਸ਼ੋਰੈਂਸ ਪ੍ਰੀਮੀਅਮ ਦੇ ਉੱਤੇ ਵਾਪਸੀ ਪ੍ਰਦਾਨ ਨਹੀਂ ਕਰਦਾ। ਤਾਂ ਇਹ ਦੋਨਾਂ ਦੇ ਵਿੱਚ ਫਰਕ ਹੈਗਾ। ਦੱਸਦੀ ਕਿ ਲਾਈਫ ਇੰਸ਼ੋਰੈਂਸ ਤੁਹਾਡੇ ਲਈ ਬੇਹੱਦ ਹੀ ਫਾਇਦੇਮੰਦ ਹੈ, ਕਿਉਂਕਿ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ ਹੈ ਜਾਂ ਫਿਰ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਜਿਹੜਾ ਉਸਦਾ ਪੈਸਾ ਹੁੰਦਾ ਹੈ ਜੋ ਕਿ ਇੰਸ਼ੋਰੈਂਸ ਦੇ ਵਿੱਚ ਲਗਾਇਆ ਹੁੰਦਾ ਹੈ, ਤਾਂ ਉਸ ਨੂੰ ਵਿਆਜ ਦੇ ਸਮੇਤ ਨਾਮਜ਼ਦ ਵਿਅਕਤੀ ਪਰਿਵਾਰ ਦੇ ਵਿੱਚ ਉਸ ਨੂੰ ਮਿਲ ਜਾਂਦਾ ਹੈ। ਤਾਂ ਉੱਥੇ ਹੀ ਦੱਸਦੇ ਕਿ ਲਾਈਫ ਇੰਸ਼ੋਰੈਂਸ 'ਚ ਪਰਿਪੱਕਤਾ ਪੂਰੀ ਹੋਣ ਦੇ ਉੱਤੇ ਜਮ੍ਹਾਂ ਕੀਤੇ ਪ੍ਰੀਮੀਅਮ ਦੇ ਉੱਤੇ ਵਿਆਜ ਦੇ ਨਾਲ ਇੱਕ ਮੁਸ਼ਤ ਰਕਮ ਪ੍ਰਾਪਤ ਹੁੰਦੀ ਹੈ। ਦੂਜੇ ਪਾਸੇ ਟਰਮ ਇੰਸ਼ੋਰੈਂਸ ਦੇ ਵਿੱਚ ਪਰਿਪੱਕਤਾ ਲਾਭ ਉਪਲਬਧ ਨਹੀਂ ਹੁੰਦਾ। ਤਾਂ ਦੱਸ ਦਈਏ ਕਿ ਟਰਮ ਇੰਸ਼ੋਰੈਂਸ 'ਚ ਜਿਹੜਾ ਕਿ ਜੀਵਨ ਕਵਰ ਉਪਲਬਧ ਹੈ, ਇਹੀ ਕਾਰਨ ਹੈ ਕਿ ਇਸ ਇੰਸ਼ੋਰੈਂਸ ਦੇ ਵਿੱਚ ਪ੍ਰੀਮੀਅਮ ਦੀ ਰਕਮ ਘੱਟ ਹੁੰਦੀ ਹੈ। ਨਾਲ ਹੀ ਲਾਈਫ ਇੰਸ਼ੋਰੈਂਸ ਦੇ ਵਿੱਚ ਪ੍ਰੀਮੀਅਮ ਦੀ ਰਕਮ ਜ਼ਿਆਦਾ ਹੁੰਦੀ ਹੈ। ਤਾਂ ਟਰਮ ਇੰਸ਼ੋਰੈਂਸ ਦੇ ਵਿੱਚ ਕੋਈ ਲੋਨ ਸਹੂਲਤ ਉਪਲਬਧ ਨਹੀਂ ਹੁੰਦੀ ਹੈ। ਦੂਜੇ ਪਾਸੇ ਲਾਈਫ ਇੰਸ਼ੋਰੈਂਸ ਦੇ ਨਾਲ ਲੋਨ ਦੀ ਸਹੂਲਤ ਪ੍ਰਾਪਤ ਕੀਤੀ ਜਾ ਸਕਦੀ ਹੈ, ਜੇਕਰ ਪ੍ਰੀਮੀਅਮ ਕਈ ਸਾਲਾਂ ਲਈ ਜਮ੍ਹਾਂ ਹੈ। ਤਾਂ ਮਾਹਿਰਾਂ ਦਾ ਕਹਿਣਾ ਹੈ ਕਿ ਦੋਵੇਂ ਇੰਸ਼ੋਰੈਂਸ ਦੇ ਵੱਖ-ਵੱਖ ਫਾਇਦੇ ਹੁੰਦੇ ਨੇ। ਅਜਿਹੇ ਦੇ ਵਿੱਚ ਇਹ ਵਿਅਕਤੀ ਦੀ ਜ਼ਰੂਰਤ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਸ ਨੂੰ ਕਿਹੜਾ ਇੰਸ਼ੋਰੈਂਸ ਚੁਣਨਾ ਚਾਹੀਦਾ ਹੈ। ਤਾਂ ਜੇਕਰ ਤੁਸੀਂ ਥੋੜੇ ਸਮੇਂ ਦੇ ਲਈ ਇੰਸ਼ੋਰੈਂਸ ਚਾਹੁੰਦੇ ਹੋ ਤਾਂ ਤੁਹਾਡੇ ਲਈ ਟਰਮ ਇੰਸ਼ੋਰੈਂਸ ਸਸਤਾ ਹੋਵੇਗਾ। ਨਾਲ ਹੀ ਜੇਕਰ ਤੁਸੀਂ ਲਾਈਫ ਇੰਸ਼ੋਰੈਂਸ ਦੇ ਲਈ ਕਵਰੇਜ ਚਾਹੁੰਦੇ ਹੋ ਤਾਂ ਮਹਿੰਗੇ ਪ੍ਰੀਮੀਅਮ ਵਾਲਾ ਲਾਈਫ ਇੰਸ਼ੋਰੈਂਸ ਸਹੀ ਹੋਵੇਗਾ। ਤਾਂ ਹਜੇ ਤੱਕ ਤੁਸੀਂ ਇੰਸ਼ੋਰੈਂਸ ਨਹੀਂ ਕਰਵਾਇਆ ਜਾਂ ਫਿਰ ਤੁਸੀਂ ਇੰਸ਼ੋਰੈਂਸ ਕਰਾਉਣ ਦੇ ਬਾਰੇ ਸੋਚ ਰਹੇ ਹੋ ਜਾਂ ਫਿਰ ਤੁਹਾਡੇ ਲਈ ਕਿਹੜਾ ਇੰਸ਼ੋਰੈਂਸ ਸਹੀ ਹੈ, ਇਹ ਤਾਂ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ। ਤੇ ਤੁਸੀਂ ਅਜੇ ਤੱਕ ਕਿਹੜਾ ਇੰਸ਼ੋਰੈਂਸ ਕਰਵਾਇਆ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।